ਇਹ ਬੇਸਿਕਲੀ ਜੀ, ਜਿਵੇਂ ਆਪਾਂ ਨੂੰ ਪਤਾ ਹੈ, ਇੱਕ FIR ਦਰਜ ਹੋਈ ਸੀਗੀ 5 ਤਰੀਕ ਨੂੰ ਸਦਰ ਜਗਰਾਉਂ ਦੇ ਵਿੱਚ ਰੂਮੀ ਪਿੰਡ 'ਚ ਇੱਕ ਫਾਇਰਿੰਗ ਹੋਈ ਸੀ ਗੱਡੀ ਤੇ, ਤੇ ਉਹਦੀ ਤਫਤੀਸ਼ ਪਿਛਲੇ 10-12 ਦਿਨ ਤੋਂ ਬੜੀ ਸਾਡੀ ਸਾਰੀਆਂ ਟੀਮਾਂ ਲੱਗੀਆਂ ਹੋਈਆਂ ਸੀਗੀਆਂ। DSP Jagraon, DSP D incharge CIA, under the overall supervision of SP investigation, ਇਹ ਸਾਰੀਆਂ ਟੀਮਾਂ ਲੱਗੀਆਂ ਹੋਈਆਂ ਸੀਗੀਆਂ ਬੰਦਿਆਂ ਨੂੰ ਫੜਨ ਦੇ ਵਿੱਚ। ਤੇ ਕਾਫੀ ਮਿਹਨਤ ਤੋਂ ਬਾਅਦ, ਟੈਕਨੀਕਲੀ ਹਿਊਮਨ ਇੰਟੈਲੀਜੈਂਸ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜੇ ਸ਼ੂਟਰ ਆਏ ਸੀਗੇ, ਉਹ ਦੋ ਬੰਦੇ ਆਇਡੈਂਟੀਫਾਈ ਹੋਏ ਸੀ, ਜਿਹਦੇ ਵਿੱਚ ਇੱਕ ਦਾ ਨਾਮ ਨਾਨਕ ਰਾਮ ਹੈ ਤੇ ਦੂਜਾ ਜਿਹੜਾ ਹੈਗਾ ਹੈ ਦੀਪੂ ਹੈਗਾ ਸੀ। ਸੋ ਉਹ ਅੱਜ ਸਾਨੂੰ ਬੜੀ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਅੱਜ ਦੋਨਾਂ ਨੂੰ ਅਰੈਸਟ ਕੀਤਾ। ਪਾਤੜਾਂ ਸੰਗਰੂਰ ਦੇ ਏਰੀਏ ਦੇ ਵਿੱਚੋਂ ਅਰੈਸਟ ਕੀਤਾ, ਉੱਥੋਂ ਦੇ ਰਹਿਣ ਵਾਲੇ ਸੀ ਇਹ। ਤੇ ਅੱਜ ਜਦੋਂ ਇਹਨਾਂ ਨੂੰ ਲੈ ਕੇ ਆ ਰਹੇ ਸੀਗੇ, CIA ਪੁੱਛਗਿੱਛ ਚੱਲ ਰਹੀ ਸੀ, ਉਹਦੇ ਵਿੱਚ ਇਹਨਾਂ ਨੇ ਜਿਹੜਾ ਨਾਨਕ ਰਾਮ ਸੀਗਾ ਲੜਕਾ, ਉਹਨੇ ਡਿਸਕਲੋਜ਼ ਕੀਤਾ ਕਿ ਜਿਹੜਾ ਆਪਣਾ ਜਿੱਥੇ ਆਪਾਂ ਖੜ੍ਹੇ ਹਾਂ, ਇਹ ਰਾਹ 'ਤੇ ਕੱਚਾ ਰਾਹ ਜਾਂਦਾ ਜਗਰਾਉਂ ਤੋਂ ਸੋਹੀਆਂ ਜਿਹੜਾ ਰੋਡ ਹੈ, ਉਹਦੇ ਉੱਤੇ ਕੱਚੇ ਰਾਹ 'ਤੇ ਇੱਕ ਜਗ੍ਹਾ ਇਹਨੇ ਵੈਪਨ ਜਿਹੜਾ ਹੈਗਾ ਉਹ ਲੁਕੋ ਕੇ ਰੱਖਿਆ ਹੋਇਆ, ਜਿਹੜਾ ਵੈਪਨ ਕ੍ਰਾਈਮ 'ਚ ਯੂਜ਼ ਹੋਇਆ ਸੀ। ਸੋ ਉਹਦੀ ਰਿਕਵਰੀ ਕਰਾਉਣ ਆਏ ਸੀ ਜਦੋਂ ਇਹ ਜਿਹੜਾ ਇਹ ਇਨਸੀਡੈਂਟ ਵਾਪਰਿਆ।
ਜੀ, ਤੇ ਇਸ ਟਾਈਮ ਸਰ ਉਹ ਵੈਪਨ ਨਾਲ ਜਾਂ ਕਿਸੇ ਹੋਰ ਵੈਪਨ ਨਾਲ ਇਹਨੇ ਕੋਈ ਫਾਇਰਿੰਗ ਵੀ ਕੀਤੀ ਹੈ ਪੁਲਿਸ ਤੇ ਜੀ?
ਉਸੇ ਵੈਪਨ ਨਾਲ ਜੀ, ਬੜੀ ਚਲਾਕੀ ਨਾਲ ਹਨੇਰੇ ਦਾ ਫਾਇਦਾ ਚੁੱਕਦੇ ਹੋਏ, ਇਹ ਇਸ ਤੋਂ ਪਹਿਲਾਂ ਵੀ ਪਰਚੇ ਦਰਜ ਹੈ। ਸੋ ਇਹ ਇੱਕ ਸ਼ਾਤਰ ਕਿਸਮ ਦਾ ਵਿਅਕਤੀ ਸੀਗਾ, ਕ੍ਰਿਮੀਨਲ ਸੀਗਾ। ਸੋ ਇਹਨੇ ਉਹਦਾ ਹੀ ਹਨੇਰੇ ਦਾ ਸਰਕਮਸਟੈਂਸਿਸ ਦਾ ਫਾਇਦਾ ਚੁੱਕਦੇ ਹੋਏ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ, ਜਿਹਦੇ ਵਿੱਚੋਂ ਇੱਕ ਫਾਇਰ ਤਾਂ ਮਤਲਬ ਬਿਲਕੁਲ ਸਾਡੇ ਮੁਲਾਜ਼ਮ ਦੇ ਜਿਹੜਾ ਸੀਗਾ ਮੌਕੇ ਤੇ ਮੌਜੂਦ, ਉਹਦੇ ਬਿਲਕੁਲ ਨਾਲ ਹੋ ਕੇ ਲੰਘਿਆ ਤੇ ਦੂਜਾ ਫਾਇਰ ਸਾਡੀ ਗੱਡੀ ਤੇ ਵੀ ਲੱਗਿਆ। ਸੋ ਜਵਾਬੀ ਕਾਰਵਾਈ ਦੇ ਵਿੱਚ ਸੈਲਫ ਡਿਫੈਂਸ 'ਚ ਕਾਰਵਾਈ ਕਰਦੇ ਹੋਏ ਇੱਕ ਰਿਟੈਲੀਏਟਰੀ ਫਾਇਰ ਹੋਇਆ ਹੈ, ਜਿਹਦੇ ਵਿੱਚੋਂ ਦੋ ਫਾਇਰ ਹੋਏ ਨੇ। ਇੱਕ ਫਾਇਰ ਉਹਦੀ ਲੈਗ ਦੇ ਵਿੱਚ ਲੱਗਿਆ ਤੇ ਉਹ ਅੰਡਰ ਮੈਡੀਕਲ ਟਰੀਟਮੈਂਟ ਹੈਗਾ ਤੇ ਉਹਨੂੰ ਲੈ ਗਏ ਹੈ। ਜਿਹੜੀ ਵੀ ਰਿਕੁਆਇਰਡ ਮੈਡੀਕਲ ਅਸਿਸਟੈਂਸ ਹੈ, ਉਹ ਪ੍ਰੋਵਾਈਡ ਕੀਤੀ ਜਾ ਰਹੀ ਹੈ। ਵੈਸੇ ਸਟੇਬਲ ਹੈਗਾ।
ਸਰ, ਪ੍ਰੀਲਿਮਿਨਰੀ ਸਟੇਜ 'ਤੇ ਪਤਾ ਲੱਗਿਆ ਵੀ ਫਾਇਰਿੰਗ ਦੋਨਾਂ ਨੇ ਕੀਤੀ ਕਿਉਂ ਸੀ?
ਇਹ ਬੇਸਿਕਲੀ ਜੀ ਸਾਡੀ ਤਫਤੀਸ਼ ਦਾ ਉਹ ਪਾਰਟ ਹੈਗਾ, ਅੱਗੇ ਚੱਲ ਰਿਹਾ। ਸਾਡੇ ਕੋਲ ਕਾਫੀ ਲੀਡਸ ਹੈਗੀਆਂ ਨੇ ਤੇ ਕੁਝ ਸਾਡੇ ਕੋਲ ਇਹਦੀ ਪ੍ਰੀਵੀਅਸ ਵੀ ਹਿਸਟਰੀ ਰਹੀ ਹੈ ਤੇ ਉਹ ਵੀ ਐਂਗਲ ਅਸੀਂ ਦੇਖ ਰਹੇ ਹਾਂ ਤੇ ਇੱਕ ਦੋ ਹੋਰ ਐਂਗਲਸ ਵੀ ਹੈਗੇ ਨੇ। ਉਹ ਜਦੋਂ ਡਿਟੇਲਡ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਏਗੀ, ਉਦੋਂ ਅਸੀਂ ਤੁਹਾਨੂੰ ਦੱਸਾਂਗੇ। ਬਟ ਫਿਲਹਾਲ ਲਈ ਜਿਹੜੇ ਦੋ ਬੰਦੇ ਮੇਨ ਉਸ ਦਿਨ ਫਾਇਰਿੰਗ ਕਰਨ ਆਏ ਸੀ, ਉਹ ਦੋਨੋਂ ਅਸੀਂ ਕਾਬੂ ਕਰ ਲਏ ਆ ਤੇ ਲੁਧਿਆਣਾ ਰੂਰਲ ਪੁਲਿਸ ਦੀ ਇਹ ਵੱਡੀ ਕਾਮਯਾਬੀ ਹੈ। Thank you.